ਜੀ ਆਪਾਂ ਆ ਗਏ ਹਾਂ ਅੰਦਰ ਪ੍ਰਾਪਰਟੀ ਆਫਿਸ, ਦੇਖਦੇ ਹਾਂ ਅੰਦਰ ਭਰਾ ਨੂੰ ਮਿਲਦੇ ਹਾਂ ਚੱਲ ਕੇ। ਹਾਂਜੀ ਅਮਿਤ ਸਰ, ਕੈਸੇ ਹੋ ਜੀ?
ਹਾਂਜੀ, ਨਮਸਕਾਰ ਭਾਈ, ਹੋਰ ਕੀ ਹਾਲ ਹੈ?
ਨਮਸਕਾਰ ਨਮਸਕਾਰ, ਕਿਵੇਂ ਹੋ ਜੀ ਤੁਸੀਂ?
ਵਧੀਆ ਜੀ, ਤੁਸੀਂ ਦੱਸੋ? ਧੰਨ ਭਾਗ ਹੋ ਗਏ ਜੀ, ਅੱਜ ਤੁਸੀਂ ਇੱਧਰ ਆਏ। ਹਾਂਜੀ, ਬੈਠੋ ਸਰ।
Thank you ਜੀ, thank you. ਹੋਰ?
ਹਾਂਜੀ, ਹੋਰ ਵਧੀਆ ਜੀ, ਤੁਸੀਂ ਦੱਸੋ?
ਘਰ ਪਰਿਵਾਰ ਸਭ ਠੀਕ ਆ ਜੀ?
ਓਕੇ ਸਰ, ਓਕੇ ਓਕੇ, ਤੁਸੀਂ ਦੱਸੋ?
ਚਲੋ, ਮੈਂ ਕਿਹਾ ਆਪਣੇ ਭਰਾ ਹੋਰਾਂ ਨੇ ਪ੍ਰਾਪਰਟੀ ਕੰਮ ਕਰ ਰਹੇ ਆ ਤੇ ਮੈਂ ਕਿਹਾ ਮਿਲ ਕੇ ਆਈਏ ਜ਼ਰੂਰ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ ਦੱਸਾਂਗੇ।
ਤੇ ਕੀ ਲੈ ਕੇ ਆ ਰਹੇ ਆ ਆਪਣੇ ਭਰਾਵਾਂ ਲਈ?
ਆਪਾਂ ਜੀ ਆਪਣੇ ਭਰਾਵਾਂ ਲਈ ਵਧੀਆ ਵਧੀਆ ਫਲੈਟ, ਜਿੱਦਾਂ 1 BH, 2 BH, 3 BH ਤੇ 4 BH, ਵਧੀਆ ਵਧੀਆ ਮਤਲਬ ਕਿ ਆਪਾਂ ਫਲੈਟ ਲੈ ਕੇ ਆਏ ਨੇ।
ਠੀਕ ਆ, ਮੀਨਸ ਕਿ ਵਧੀਆ ਪ੍ਰੋਜੈਕਟ ਬਣਾ ਰੱਖੇ ਨੇ।
ਹਾਂਜੀ, ਅਸੀਂ ਵਧੀਆ ਪ੍ਰੋਜੈਕਟ ਬਣਾਇਆ ਹੋਇਆ। ਬਾਕੀ
ਠੀਕ ਆ, ਤੇ ਜਿਹੜੇ ਮੇਰੇ ਵਰਗੇ ਵਿਚਾਰੇ ਭਰਾ ਹਜੇ ਨਹੀਂ ਪਰਚੇਜ਼ ਕਰ ਸਕਦੇਗੇ?
ਉਹਨਾਂ ਲਈ ਆਪਾਂ ਰੈਂਟ ਤੇ ਵੀ ਲੈ ਕੇ ਆਏ ਨੇ ਜੀ। ਠੀਕ ਹੈ, ਹਾਂਜੀ, ਰੈਂਟ ਤੇ ਵਧੀਆ ਮਤਲਬ ਡਿਸਕਾਊਂਟ ਵੀ ਦੇ ਦਾਂਗੇ ਆਪਾਂ ਤੇ ਵਧੀਆ ਮਤਲਬ ਰਹਿਣ ਵਾਸਤੇ ਵਧੀਆ ਸਿਸਟਮ ਮਿਲ ਜੂਗਾ ਤੁਹਾਨੂੰ।
ਅੱਛਾ, ਰੈਂਟ ਤੇ ਵੀ ਆ? ਠੀਕ ਆ, ਮੀਨਸ ਕਿ ਵਧੀਆ ਪੂਰਾ ਫਿਨਿਸ਼ਿੰਗ ਮਿਲੂਗਾ ਬੰਦੇ ਨੂੰ ਰੈਂਟ ਲਈ ਵੀ।
ਹਾਂਜੀ ਹਾਂਜੀ, ਬਹੁਤ ਵਧੀਆ ਫਿਨਿਸ਼ਿੰਗ। ਹਾਂਜੀ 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 ਹਾਂਜੀ।
ਠੀਕ ਆ, ਤੇ ਆਪਣਾ ਇਕੱਲਾ ਮੀਨਸ ਕਿ ਜਿਹੜੇ ਬਣੇ ਬਣਾਏ ਜਿਹੜੇ ਘਰ ਉਹੀ ਆ ਜਾਂ ਖਾਲੀ ਪਲੋਟ ਜ਼ਮੀਨ ਵਗੈਰਾ ਵੀ ਚੱਲਦੇ ਆ?
ਆਪਾਂ ਉਹ ਵੀ ਕਰਦੇ ਹਾਂ ਜੀ, ਖਾਲੀ ਪਲੋਟ, ਜਿੱਦਾਂ ਕਿਸੇ ਦੀ ਰਜਿਸਟਰੀ ਕਰਾਉਣੀ ਹੋਵੇ ਆਪਾਂ ਰਜਿਸਟਰੀ ਵੀ ਕਰਾ ਕੇ ਦਿੰਦੇ ਹਾਂ, ਤੇ ਕਿਸੇ ਨੂੰ ਜਿੱਦਾਂ ਆਪਣਾ ਖੁਦ ਦਾ ਵੀ ਲੈਣਾ ਹੋਵੇ ਤਾਂ ਆਪਾਂ ਖੁਦ ਵੀ ਦਿਲਾ ਦਿੰਦੇ ਹਾਂ ਜੀ।
ਮੀਨਸ ਕਿ ਪ੍ਰੋਪਰ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਰੇਟ ਕਿਵੇਂ ਜੈਨੂਅਨ ਰੱਖੇ ਸਾਰਿਆਂ ਨੂੰ?
ਰੇਟ ਬਿਲਕੁਲ, ਤੁਸੀਂ ਆਲ ਇੰਡੀਆ ਇੱਕ ਵਾਰ ਸਰਚ ਮਾਰ ਕੇ ਦੇਖ ਲਓ ਜੀ, ਉਸ ਤੋਂ ਵਧੀਆ ਤੋਂ ਵਧੀਆ ਰੇਟ ਸਾਡੇ ਕੋਲੇ ਮਿਲੇਗਾ ਜੀ। ਠੀਕ ਹੈ, ਇਸ ਦੀ
ਠੀਕ ਆ, ਤੇ ਜਿਹੜੇ ਆਪਣੇ ਭਰਾ ਵੀਡੀਓ ਦੇਖ ਕੇ ਆਉਣ ਉਹਨਾਂ ਲਈ ਕੀ ਆ?
ਜੇ ਤੁਹਾਡੀ ਕੋਈ ਵੀਡੀਓ ਦੇਖ ਕੇ ਆਏਗਾ ਨਾ, ਉਹਨਾਂ ਲਈ ਆਪਾਂ 10% ਡਿਸਕਾਊਂਟ ਕਰ ਦਾਂਗੇ ਜੀ।
ਠੀਕ ਆ, ਜਿਹੜਾ ਵੀ ਕੋਈ ਪਰਚੇਜ਼ ਕਰਦਾ 1 BHK 2 BHK ਕਿਸੇ ਤੇ ਵੀ,
ਠੀਕ ਹੈ ਜੀ। ਹਾਂਜੀ ਹਾਂਜੀ, ਹਾਂ, ਕਿਸੇ ਤੇ ਵੀ ਆਪਾਂ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਏਗਾ ਤਾਂ ਆਪਾਂ ਬਿਲਕੁਲ ਹੀ ਕਰ ਦਾਂਗੇ ਜੀ, ਤੁਹਾਨੂੰ ਕਹਿਣ ਦਾ ਮੌਕਾ ਨਹੀਂ ਪਾਏਗਾ।
ਚਾਹੇ 1 B ਹੋ, ਚਾਹੇ 1 BH ਹੋ, ਚਾਹੇ 2 BHK, 3 BHK, ਕੁਛ ਵੀ ਹੋਵੇ।
ਹਾਂਜੀ ਹਾਂ ਹਾਂਜੀ ਹਾਂਜੀ, ਆਪਾਂ ਫੁੱਲ ਛੂਟ ਦਿੱਤੀ ਹੈ ਜੀ, ਆਪਾਂ ਕਰ ਦਾਂਗੇ ਜੀ।
ਠੀਕ ਆ ਜੀ, ਓਕੇ ਜੀ।
ਹਾਂਜੀ
ਮੈਂ ਬਾਕੀ ਸਾਰੇ ਜਾਣੇ ਜ਼ਰੂਰ ਵਿਜ਼ਿਟ ਕਰੋ ਕਿ ਭਾਵੇਂ ਬਾਈ ਹੋਰਾਂ ਨੇ ਬਹੁਤ ਘੈਂਟ ਕੰਮ ਆ ਇੱਥੇ।
ਹਾਂਜੀ ਸਰ।
ਤੇ ਜੇ ਕਿਸੇ ਨੇ ਪ੍ਰਾਪਰਟੀ ਲੈਣੀ ਆ ਜਾਂ ਖਰੀਦਣੀ ਆ ਜਾਂ ਵੇਚਣੀ ਆ, ਜਿਹੜੇ ਵੇਚਣੀ ਹੁੰਦੀ ਉਹਨਾਂ ਲਈ ਵੀ ਆ।
ਹਾਂਜੀ, ਉਹਨਾਂ ਲਈ ਵੀ ਹੈ ਜੀ।
ਹਾਂ, ਜਿਹੜੇ ਵੇਚਣਾ ਚਾਹੁੰਦੇ ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹਨਾ। ਤੇ ਆਪਾਂ ਤੁਹਾਨੂੰ ਨੰਬਰ ਆਪਣੇ ਵੀਡੀਓ ਦੇ ਨੀਚੇ ਆਪਾਂ ਮੈਂਸ਼ਨ ਕਰ ਦਾਂਗੇ ਇਹਨਾਂ ਦਾ।
ਹਾਂਜੀ,
ਤੇ ਬਾਕੀ ਮਿਲਦੇ ਆ ਫਿਰ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਨਾਲ।
ਠੀਕ, ਧੰਨਵਾਦ ਜੀ ਤੁਹਾਡਾ।
ਓਕੇ ਜੀ।